ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਹਿਬ ਦਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਤੇ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਠੀਕ ਹੈ, ਕੱਲ ਦੇ ਫੈਸਲੇ ਨੂੰ
ਕੌਮ ਨਹੀਂ ਮੰਨਦੀ, ਨਾ ਪ੍ਰਧਾਨ ਸਾਹਿਬ ਦਾ ਮੰਨਦਾ ਸ਼੍ਰੋਮਣੀ ਕਮੇਟੀ ਦਾ। ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੰਨੇਗਾ, ਮੈਂ ਵੀ ਮੰਨ ਲਊ।
ਕੱਲ ਤੇ ਕੱਲ ਦਾ ਮਤਾ ਮਤਾ ਨਹੀਂ ਮੰਨਦੇ ਫਿਰ ਤੁਸੀਂ?
ਉਹ ਤਾਂ ਪਤਾ ਹੀ ਹੈ ਨਹੀਂ।
ਠੀਕ ਹੈ।
ਉਹਦੇ ਉਹਨੇ ਤੇ ਅੰਦਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਧਾਂਤਾਂ ਦਾ ਕਤਲ ਕੀਤਾ ਉੱਥੇ।
ਜਥੇਦਾਰ।
ਨਹੀਂ ਨਹੀਂ, ਕੰਸੈਂਸਸ ਨਾਲ ਸਾਰਾ ਸਾਰਾ ਕੋਈ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ। ਨਹੀਂ ਨਹੀਂ, ਸੈਂਸਸ ਨਾਲ ਸਾਰਾ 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 ਕੋਈ ਸਲਾਹ ਸੰਮਤੀ ਨਾਲ ਸਾਰਾ ਕੁਝ ਹੋ ਗਿਆ, ਬਹੁਤ ਵਧੀਆ ਗੱਲ। ਨਹੀਂ ਨਹੀਂ, ਕੌਣ ਕੌਣ? ਨਹੀਂ ਨਹੀਂ, ਕੋਈ ਵੀ ਨਹੀਂ ਬਾਹਰ, ਅੰਦਰ ਆ ਸਾਰੇ। ਅਜੇ ਤਾਂ ਅਜੇ ਤਾਂ ਅਜੇ ਤਾਂ ਤੂੰ ਅੰਦਰ ਤੁਹਾਨੂੰ ਯਾਰ ਮੀਟਿੰਗ ਸੀਕ੍ਰੇਟ ਹੋ ਰਹੀ ਹੈ, ਕੈਮਰੇ ਵਾਸਤੇ ਥੋੜਾ ਹੋ ਰਹੀ ਹੈ। ਕਮਾਲ ਦੀ ਗੱਲ ਹੈ ਤੁਹਾਡੀ।